ਕਦੇ ਤੁਹਾਡੇ ਕੋਲ ਸਮਾਂ ਹੋਇਆ ਨਾ, ਤਾਂ ਤੁਸੀਂ ਇਕੱਲੇ ਬੈਠ ਕੇ ਸੋਚਿਓ ਕਿ ਜਦੋਂ ਤੁਸੀਂ ਇਸ ਦੁਨੀਆ ਤੋਂ ਚਲੇ ਗਏ, ਮਰ ਗਏ, ਤਾਂ ਕੀ ਹੋਵੇਗਾ। ਜਦੋਂ ਤੁਸੀਂ ਇਸ ਦੁਨੀਆ ਤੋਂ ਚਲੇ ਗਏ ਤਾਂ ਤੁਹਾਡੀ ਲਾਸ਼ ਦੇ ਆਲੇ ਦੁਆਲੇ ਕਾਫੀ ਲੋਕ ਬੈਠੇ ਹੋਣਗੇ। ਉਹਨਾਂ ਦੇ ਵਿੱਚੋਂ ਕੁਝ ਲੋਕ ਤੁਹਾਡੀ ਮੌਤ ਤੋਂ ਉਦਾਸ ਹੋਣਗੇ, ਤੁਹਾਡੀ ਮੌਤ ਦਾ ਸੋਗ ਮਨਾ ਰਹੇ ਹੋਣਗੇ। ਕੁਝ ਲੋਕ ਬੈਠੇ ਪੰਜਾਬ ਅਤੇ ਭਾਰਤ ਦੀ ਰਾਜਨੀਤੀ ਦੀਆਂ ਗੱਲਾਂ ਕਰ ਰਹੇ ਹੋਣਗੇ ਕਿ ਇਹ ਪਾਰਟੀ ਜਿੱਤ ਗਈ ਅਤੇ ਇਹ ਪਾਰਟੀ ਹਾਰ ਗਈ। ਕੁਝ ਲੋਕ ਬੈਠੇ ਕੈਨੇਡਾ ਦੀ ਗੱਲ ਕਰ ਰਹੇ ਹੋਣੇ ਕਿ ਕੈਨੇਡਾ ਨੇ ਵੀਜ਼ੇ ਦੇਣੇ ਬੰਦ ਕਰਤੇ। ਕੁਝ ਲੋਕ ਬੈਠੇ ਇੰਸਟਾਗ੍ਰਾਮ ਅਤੇ ਫੇਸਬੁੱਕ ਦੀਆਂ ਰੀਲਾਂ ਲਾਈਕ ਕਰ ਰਹੇ ਹੋਣਗੇ। ਕੁਝ ਲੋਕ ਕੀ ਕਰ ਰਹੇ ਹੋਣਗੇ ਅਤੇ ਕੁਝ ਲੋਕ ਕੀ। ਕੁਝ ਸਮੇਂ ਬਾਅਦ ਹੀ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੀ ਮੌਤ ਦੀਆਂ ਜੋ ਰੋਣ ਕਿਰਲਾਉਣ ਦੀਆਂ ਆਵਾਜ਼ਾਂ ਆ ਰਹੀਆਂ ਹੁੰਦੀਆਂ ਨੇ, ਉਹ ਵੀ ਆਉਣੀਆਂ ਬੰਦ ਹੋ ਜਾਣਗੀਆਂ। ਕੁਝ ਕੁ ਘੰਟਿਆਂ ਬਾਅਦ ਹੀ ਤੁਹਾਡੇ ਘਰ ਜੋ ਰਿਸ਼ਤੇਦਾਰ ਆਏ ਹੁੰਦੇ ਨੇ, ਤੁਹਾਡੇ ਪਰਿਵਾਰ ਵਾਲੇ ਉਹਨਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਫੜਾਉਣ ਦੇ ਵਿੱਚ ਬਿਜ਼ੀ ਹੋ ਜਾਣਗੇ। ਇਸੇ ਤਰ੍ਹਾਂ ਕੁਝ ਕੁ ਦਿਨਾਂ ਬਾਅਦ ਹੀ ਸਾਰੇ ਆਪਣੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋ ਜਾਣਗੇ, ਦੁਬਾਰਾ ਤੋਂ ਆਪਣੇ ਆਪਣੇ ਕੰਮਾਂ 'ਤੇ ਜਾਣ ਲੱਗ ਜਾਣਗੇ। ਤੁਹਾਡੇ ਨਜ਼ਦੀਕੀ ਵੀ ਹੋਣਗੇ, ਉਹ ਵੀ ਠੀਕ ਹੋ ਜਾਣਗੇ ਅਤੇ ਆਪਣੇ ਆਪਣੇ ਕੰਮਾਂ 'ਤੇ ਜਾਣ ਲੱਗ ਜਾਣਗੇ, ਫਿਰ ਤੋਂ ਬਿਜ਼ੀ ਹੋ ਜਾਣਗੇ। ਅਤੇ ਕੁਝ ਕੁ ਹਫ਼ਤਿਆਂ ਬਾਅਦ ਲਗਾ ਲਓ ਜਾਂ ਕੁਝ ਕੁ ਮਹੀਨਿਆਂ ਬਾਅਦ ਤੁਹਾਡੇ ਆਫਿਸ ਦੇ ਵਿੱਚ ਜਿੱਥੇ ਤੁਸੀਂ ਕੰਮ ਕਰਦੇ ਹੋ, ਉੱਥੇ ਤੁਹਾਡੀ ਜਗ੍ਹਾ ਕੋਈ ਹੋਰ ਲੈ ਲੂਗਾ, ਉੱਥੇ ਤੁਹਾਡੀ ਜਗ੍ਹਾ 'ਤੇ ਆ ਕੇ ਕੋਈ ਹੋਰ ਕੰਮ ਕਰਨ ਲੱਗ ਜੂਗਾ। ਤਾਂ ਤੁਸੀਂ ਤਾਂ ਇਸ ਦੁਨੀਆ ਤੋਂ ਚਲੇ ਗਏ, ਤੁਹਾਡੇ ਜਿਉਣ ਜਾਂ ਨਾ ਜਿਉਣ ਨਾਲ ਇਸ ਦੁਨੀਆ 'ਤੇ ਕੋਈ ਵੀ ਫਰਕ ਨਹੀਂ ਪੈਣਾ। ਤਾਂ ਜਿਹੜੀ ਦੁਨੀਆ ਨੂੰ ਤੁਹਾਡੇ ਜਿਉਣ ਜਾਂ ਨਾ ਜਿਉਣ ਨਾਲ ਕੋਈ ਫਰਕ ਨਹੀਂ ਪੈਂਦਾ, ਤਾਂ ਤੁਸੀਂ ਉਹਨਾਂ ਦੇ ਮੁਤਾਬਿਕ ਜ਼ਿੰਦਗੀ ਜਿਉਂ ਕੇ ਕਿਉਂ ਖਰਾਬ ਕਰਦੇ ਹੋ, ਆਪਣੀ ਜ਼ਿੰਦਗੀ ਕਿਉਂ ਦੁੱਭਰ ਕਰਦੇ ਹੋ? ਆਪਾਂ ਇਸੇ ਤਰ੍ਹਾਂ ਕਰਦੇ ਹਾਂ। ਆਪਾਂ ਕੀ ਕਰਦੇ ਹਾਂ, ਜਿਵੇਂ ਲੋਕ ਕਹਿੰਦੇ ਨੇ, ਜ਼ਿੰਦਗੀ ਦੇ ਵਿੱਚ ਆਪਾਂ ਦੂਸਰਿਆਂ ਦੇ ਮੁਤਾਬਿਕ ਹੀ ਚੱਲਦੇ ਹਾਂ। ਆਪਾਂ ਆਪਣੇ ਸੁਪਨਿਆਂ ਨੂੰ ਤਾਂ ਮਾਰ ਹੀ ਲੈਂਦੇ ਹਾਂ, ਆਪਾਂ ਆਪਣੇ ਮੁਤਾਬਿਕ ਤਾਂ ਜਿਉਂਦੇ ਹੀ ਨਹੀਂ। ਆਪਾਂ ਹਮੇਸ਼ਾ ਇਹੀ ਡਰ ਡਰਦੇ ਹੀ ਮਰ ਜਾਂਦੇ ਹਾਂ ਕਿ ਲੋਕ ਕੀ ਕਹਿਣਗੇ। ਜੇ ਆਪਾਂ ਕੋਈ ਚੀਜ਼ ਕਰਨੀ ਹੋਵੇ ਨਾ, ਤਾਂ ਸਭ ਤੋਂ ਪਹਿਲਾਂ ਆਪਾਂ ਇਹੀ ਚੀਜ਼ ਸੋਚਦੇ ਹਾਂ ਕਿ ਲੋਕ ਕੀ ਕਹਿਣਗੇ। ਤਾਂ ਆਪਾਂ ਲੋਕ ਕੀ ਕਹਿਣਗੇ ਇਹੀ ਚੀਜ਼ ਸੋਚ ਕੇ ਆਪਾਂ ਆਪਣੇ ਜੋ ਸੁਪਨੇ ਹੁੰਦੇ ਨੇ, ਆਪਣਾ ਜੋ ਆਪਾਂ ਕੰਮ ਕਰਨਾ ਚਾਹੁੰਦੇ ਹਾਂ, ਆਪਾਂ ਉੱਥੇ ਹੀ ਬੰਦ ਕਰ ਲੈਂਦੇ ਹਾਂ। ਤਾਂ ਜਿਹੜੀ ਦੁਨੀਆ ਨੂੰ ਆਪਣੇ ਜਿਉਣ ਨਾ ਜਿਉਣ ਨਾਲ ਕੋਈ ਫਰਕ ਨਹੀਂ ਪੈਂਦਾ, ਤਾਂ ਆਪਾਂ ਉਹਨਾਂ ਦੇ ਪਿੱਛੇ ਆਪਣੀ ਜ਼ਿੰਦਗੀ ਜਿਉਣੀ ਕਿਉਂ ਦੁੱਭਰ ਕਰਦੇ ਹਾਂ? ਆਪਾਂ ਨੂੰ ਆਪਣੇ ਮੁਤਾਬਿਕ ਆਪਣੀ ਜ਼ਿੰਦਗੀ ਜਿਉਣੀ ਚਾਹੀਦੀ ਆ, ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੀਦਾ ਆ। ਤਾਂ ਜੇ ਆਪਣਾ ਮਨ ਕਹਿੰਦਾ ਆ ਕਿ ਇਹ ਚੀਜ਼ ਮੇਰੇ ਲਈ ਚੰਗੀ ਆ, ਤਾਂ ਆਪਾਂ ਨੂੰ ਉਹ ਚੀਜ਼ ਕਰਨੀ ਚਾਹੀਦੀ ਆ। ਜੇ ਆਪਣਾ ਮਨ ਕਹਿੰਦਾ ਕਿ ਇਹ ਚੀਜ਼ ਮੇਰੇ ਲਈ ਮਾੜੀ ਆ, ਤਾਂ ਆਪਾਂ ਨੂੰ ਉਹ ਚੀਜ਼ ਨਹੀਂ ਕਰਨੀ ਚਾਹੀਦੀ। ਆਪਾਂ ਨੂੰ ਹਮੇਸ਼ਾ ਆਪਣੇ ਮੁਤਾਬਿਕ ਹੀ ਜ਼ਿੰਦਗੀ ਜਿਉਣੀ ਚਾਹੀਦੀ ਆ। ਆਪਾਂ ਸਾਰੀ ਜ਼ਿੰਦਗੀ ਦੂਸਰਿਆਂ ਨੂੰ ਖੁਸ਼ ਕਰਨ ਦੇ ਵਿੱਚ ਲੰਘ ਜਾਂਦੀ ਹੈ। ਆਪਾਂ ਹਮੇਸ਼ਾ ਸੋਚਦੇ ਹਾਂ ਕਿ ਮੇਰੇ ਕਰਕੇ ਕੋਈ ਵੀ ਉਦਾਸ ਨਾ ਹੋਵੇ, ਮੇਰੇ ਕਰਕੇ ਇਹ ਬੰਦਾ ਖੁਸ਼ ਰਹੇ। ਆਪਾਂ ਸਾਰੀ ਜ਼ਿੰਦਗੀ ਲੋਕਾਂ ਨੂੰ ਖੁਸ਼ ਕਰਦੇ ਰਹਿ ਜਾਂਦੇ ਹਾਂ, ਆਪਣੇ ਸੁਪਨਿਆਂ ਨੂੰ ਮਾਰ ਲੈਂਦੇ ਹਾਂ। ਤਾਂ ਜਿਵੇਂ ਤੁਹਾਡਾ ਦਿਲ ਕਰਦਾ ਹੈ ਨਾ, ਉਸੇ ਤਰ੍ਹਾਂ ਜੀਵੋ। ਕਿਸੇ ਦੇ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਖਰਾਬ ਨਾ ਕਰੋ, ਆਪਣੀ ਜ਼ਿੰਦਗੀ ਨੂੰ ਦੁੱਭਰ ਨਾ ਕਰੋ, ਕਿਉਂਕਿ ਇਹ ਦੁਨੀਆ ਤਾਂ ਚਾਹੇ ਤੁਸੀਂ ਅੱਜ ਕਿਸੇ ਨੂੰ ਖੁਸ਼ ਵੀ ਕਰ ਰਹੇ ਹੋ, ਉਹ ਤਾਂ ਵੀ ਤੁਹਾਡੇ ਤੋਂ ਖੁਸ਼ ਨਹੀਂ ਹੋਣੀ। ਤਾਂ ਜਿਵੇਂ ਤੁਹਾਡਾ ਮਨ ਕਹਿੰਦਾ, ਤੁਸੀਂ ਉਸੇ ਤਰ੍ਹਾਂ ਹੀ ਕਰੋ। ਆਪਣੀ ਜ਼ਿੰਦਗੀ ਨੂੰ ਆਪਣੇ ਮੁਤਾਬਿਕ ਹੀ ਜੀਓ, ਜਿਵੇਂ ਤੁਹਾਡਾ ਦਿਲ ਕਰੇ ਉਸੇ ਤਰ੍ਹਾਂ ਹੀ ਜੀਓ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰੋ। ਕਿਸੇ ਦੇ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਨੂੰ ਖਰਾਬ ਨਾ ਕਰੋ, ਕਿਉਂਕਿ ਇਹ ਜ਼ਿੰਦਗੀ ਆਪਾਂ ਨੂੰ ਇੱਕ ਵਾਰ ਹੀ ਮਿਲਦੀ ਆ, ਵਾਰ-ਵਾਰ ਨਹੀਂ ਮਿਲਦੀ ਹੁੰਦੀ। ਤਾਂ ਜਿਹੜੇ ਵੀ ਤੁਹਾਡੇ ਸੁਪਨੇ ਨੇ, ਤੁਸੀਂ ਇਸੇ ਜ਼ਿੰਦਗੀ ਦੇ ਵਿੱਚ ਪੂਰੇ ਕਰ ਸਕਦੇ ਹੋ। ਤਾਂ ਇਹ ਨਾ ਸੋਚੋ ਕਿ ਮੈਂ ਉਸ ਬੰਦੇ ਨੂੰ ਖੁਸ਼ ਕਰਨਾ, ਕਿਉਂਕਿ ਆਪਾਂ ਸਾਰੀ ਉਮਰ ਹੀ ਦੂਸਰਿਆਂ ਨੂੰ ਖੁਸ਼ ਕਰਨ ਦੇ ਵਿੱਚ ਬਿਤਾ ਦਿੰਦੇ ਹਾਂ, ਆਪਾਂ ਆਪਣੇ 'ਤੇ ਤਾਂ ਕਦੇ ਧਿਆਨ ਹੀ ਨਹੀਂ ਦਿੰਦੇ। ਮੈਂ ਇਹ ਨਹੀਂ ਕਹਿੰਦੀ ਕਿ ਆਪਾਂ ਨੂੰ ਦੂਸਰਿਆਂ ਨੂੰ ਖੁਸ਼ ਨਹੀਂ ਕਰਨਾ ਚਾਹੀਦਾ, ਦੂਸਰੇ ਮਤਲਬ ਦੂਸਰੇ ਮੁਤਾਬਿਕ ਨਹੀਂ ਚੱਲਣਾ ਚਾਹੀਦਾ। ਦੂਸਰੇ ਮੁਤਾਬਿਕ ਚੱਲਣਾ ਚਾਹੀਦਾ, ਪਰ ਕਿਸੇ ਲਿਮਿਟ ਦੇ ਵਿੱਚ। ਆਪਾਂ ਨੂੰ ਆਪਣੇ ਸੁਪਨੇ ਵੀ ਕਿਸੇ ਹੱਦ ਤੱਕ ਪੂਰੇ ਕਰਨੇ ਚਾਹੀਦੇ ਹੀ ਨੇ।